ਕਿ ਗੁਰ ਬਿਨ ਮਾਲਾ ਫੇਰਦੇ, ਗੁਰ ਬਿਨ ਜਪਦੇ ਨਾਮ, ਤੇ ਗੁਰ ਬਿਨ ਦਾਨ ਹਰਾਮ ਹੈ, ਪੁੱਛੋ ਵੇਦ ਕੁਰਾਨ। ਇਹ ਪਾਵਨ ਬਾਣੀ ਫਰਮਾਨ ਕਰਦੀ ਹੈ। ਆਦਿਵਾਸੀ ਦੇ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਦੇ ਵਿੱਚ ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਫਰਮਾਉਂਦੇ ਨੇ, ਉਹ ਬੈਠਾ ਹੈ ਤੇਰੇ ਮਨ ਮੰਦਰ ਦੇ ਵਿੱਚ, ਉਹ ਬੈਠਾ ਹੈ ਤੇਰੇ ਮਨ ਮੰਦਰ ਦੇ ਵਿੱਚ, ਸਮਝ ਰਿਹਾ ਹਰ ਇੱਕ ਤੇਰੀ ਗੱਲ। ਘਟ ਘਟ ਦੀ ਉਹ ਜਾਣਨਹਾਰਾ, ਉਸ ਨੂੰ ਸਕਦਾ ਨਹੀਂ ਕੋਈ ਛਲ। ਕਿ ਪਰਮਾਤਮਾ ਸਾਡੇ ਮਨ ਮੰਦਰ ਵਿੱਚ ਬਿਰਾਜਮਾਨ ਹੈ। ਉਹ ਸਾਡੀ ਹਰ ਤਰ੍ਹਾਂ ਦੀ ਚੰਗੀ ਮਾੜੀ ਸੋਚ ਨੂੰ ਉਹ ਜਾਣਨਹਾਰਾ ਹੈ। ਉਹ ਅਕਾਲ ਪੁਰਖ ਜੋ ਸਾਡੇ ਮਨਾਂ ਦੀ ਅੰਦਰਲੀ ਭਾਵਾਂ ਨੂੰ ਜਾਣਦਾ ਹੈ। ਇਸ ਕਰਕੇ ਕੋਈ ਵੀ ਉਹਨੂੰ ਛਲ ਨਹੀਂ ਸਕਦਾ, ਕਿਉਂਕਿ ਸਤਿਗੁਰ ਮਹਾਰਾਜ ਕਣ ਕਣ ਦੇ ਵਿੱਚ ਵਾਸ ਕਰਦੇ ਨੇ। ਕਿ ਪਾਵਨ ਬਾਣੀ ਫਰਮਾਨ ਕਰਦੀ ਤੇ ਪਰਮਾਤਮਾ ਜਦੋਂ ਇਸ ਮਾਤ ਲੋਕ ਦੀ ਧਰਤੀ ਵਿੱਚ ਇਨਸਾਨੀ ਰੂਪ ਲੈ ਕੇ ਆਏ ਸਨ, ਧੰਨ ਧੰਨ ਭਗਵਾਨ ਵਾਲਮੀਕ ਮਹਾਰਾਜ, ਜੋ ਸ੍ਰਿਸ਼ਟੀ ਦੀ ਸਿਰਜਣਾ ਕਰਨ ਲੱਗੇ ਸਨ। ਪਾਵਨ ਬਾਣੀ ਫਰਮਾਂਦੀ ਹੈ, ਤ੍ਰੈ ਲੋਕੀ ਨੂੰ ਸਾਜਣ ਦੇ ਲਈ ਈਸ਼ਵਰ ਸ਼ਕਤੀਵਾਨ, ਪੂਰਨ ਪ੍ਰਗਟ ਬ੍ਰਹਮ ਹੋ ਗਿਆ ਵਾਲਮੀਕ ਭਗਵਾਨ। ਜੋਤ ਅਗੰਮੀ ਈਸ਼ਵਰੀ ਰਚਿਆ ਜਦ ਜਹਾਨ, ਸਾਜੀ ਨੌ ਖੰਡ ਪ੍ਰਿਥਵੀ ਚੰਨ ਸੂਰਜ ਸਮਾਨ। ਘੜੀਆਂ ਤਿੱਥਾਂ ਸਾਜੀਆਂ ਸਾਜੇ ਦਿਨ ਤੇ ਰਾਤ, ਲਿਖ ਦਿੱਤੀ ਹਰ ਜੀਵ ਦੀ ਵੱਖੋ ਵੱਖ ਬਰਾਤ। ਪਰਬਤ ਸਾਗਰ ਚਸ਼ਮੇ ਨਦੀਆਂ ਤੇ ਦਰਿਆ, ਰੁੱਖਾਂ ਵੇਲਾਂ ਬੂਟਿਆਂ ਦਿੱਤੀ ਮਹਿਕ ਹੰਢਾ। ਲੱਖ 84 ਮੇਦਨੀ ਈਸ਼ਵਰ ਦਾ ਪਰਿਵਾਰ, ਬਖਸ਼ੇ ਹਰ ਇੱਕ ਜੀਵ ਨੂੰ ਅਣਮਿਣਵੇਂ ਭੰਡਾਰ। ਕਿ ਮਾਤ ਲੋਕ ਦੇ ਜੀਆਂ ਦੀ ਕਰਨ ਲਈ ਕਲਿਆਣ, ਰੂਪ ਧਾਰ ਇਨਸਾਨ ਦਾ ਆਇਆ ਖੁਦ ਭਗਵਾਨ। ਵੱਖਰੇ ਵੱਖਰੇ ਲੇਖ ਨੇ ਵੱਖੋ ਵੱਖ ਖਿਆਲ, ਐ ਪਰ ਮਿਲਦੇ ਮੂਲ ਨਾ ਇੱਕ ਦੂਜੇ ਦੇ ਨਾਲ। ਹਿੰਦੂ ਕਹਿੰਦੇ ਸ਼ੁਰੂ ਤੋਂ ਜਿਸ ਰਚਿਆ ਸੰਸਾਰ, ਪ੍ਰਗਟ ਹੋਇਆ ਜਗ ਤੇ ਉਹ ਬ੍ਰਹਮਾ ਦਾ ਅਵਤਾਰ। ਕਿ ਮੋਮਨ ਕਹਿੰਦੇ ਅਜ਼ਲ ਤੋਂ ਕੀਤੀ ਜਿਸ ਇਮਦਾਦ, ਰੱਖੀ ਆਦਮ ਤੇ ਹਵਾ ਨੇ ਸ੍ਰਿਸ਼ਟੀ ਦੀ ਬੁਨਿਆਦ। ਪਰ ਵਿਦਵਾਨਾਂ ਖੋਜੀਆਂ ਲਿਖਿਆ ਜੋ ਇਤਿਹਾਸ, ਕਰਨਾ ਪਊ ਇਨਸਾਨ ਨੂੰ ਉਸ ਉੱਤੇ ਵਿਸ਼ਵਾਸ। ਕਿ ਜਨਮ ਤੋਂ ਪਹਿਲਾਂ ਰਾਮ ਦੇ 10 ਹਜ਼ਾਰਾਂ ਸਾਲ, ਸਤਿਗੁਰੂ ਵਾਲਮੀਕ ਭਗਵਾਨ ਨੇ ਲਿਖੀ ਰਮਾਇਣ ਵਿਸ਼ਾਲ। ਜਦ ਨਾ ਕਲਮ ਦਵਾਤ ਸੀ, ਨਾ ਕਾਗਜ਼ ਦਾ ਨਾਮ, ਨਾ ਅੱਖਰਾਂ ਦਾ ਗਿਆਨ ਸੀ, ਨਾ ਵਿਦਿਆ ਦੀ ਸ਼ਾਨ।
ਭੋਜ ਦਿਆਂ ਤਦ ਪੱਥਰਾਂ ਤੇ ਕਹਿੰਦੇ ਨੇ ਵਿਦਵਾਨ, ਸਾਂਭੇ ਮੋਤੀ ਸੁਖਨ ਦੇ ਜੋ ਬਖਸ਼ੇ ਨੇ ਭਗਵਾਨ। ਜੇਕਰ ਨਾਲ ਦਲੀਲ ਦਾ ਪੜ੍ਹੀਏ ਕਰ ਤਸਦੀਕ, ਆਦਿ ਪੁਰਖ ਤੱਕ ਜਗ ਦਾ ਸ੍ਰੀ ਗੁਰੂ ਵਾਲਮੀਕ ਹੈ ਠੀਕ। ਗੁਰੂ ਵਾਲਮੀਕ ਸੰਸਾਰ ਦਾ ਕਰਤਾ ਪਾਲਣਹਾਰ, ਯੁਗ ਯੁਗ ਪਹਿਰਾ ਉਸ ਦਾ, ਉਹ ਹੈ ਸ਼ਕਤੀ ਦਾ ਅਵਤਾਰ। ਸ਼ਬਦ ਰੂਪ ਵਿੱਚ ਉਸ ਨੂੰ ਕਰੀਏ ਜਦ ਵੀ ਯਾਦ, ਸਤਿਗੁਰੂ ਵਾਲਮੀਕ ਭਗਵਾਨ ਜੀ ਕਰਦੇ ਹਨ ਇਮਦਾਦ। ਸਾਜੀ ਜਿਸ ਨੇ ਪ੍ਰਿਥਵੀ, ਸਾਜਿਆ ਜਿਸ ਸੰਸਾਰ, ਪੂਰਨ ਉਸ ਭਗਵਾਨ ਨੂੰ ਨਮਸਕਾਰ ਲੱਖ ਵਾਰ। ਪਰਮਾਤਮਾ ਨੇ ਸਭ ਤੋਂ ਪਹਿਲਾਂ, ਕਿਉਂਕਿ ਪਹਿਲਾਂ ਅਰਬੰ ਖਰਬੰ ਧੁੰਧੂਕਾਰਾ, ਪ੍ਰਗਟ ਤੂੰ ਸੰਸਾਰ ਕੀਆ, ਉੱਤਰ ਦੱਖਣ ਪੂਰਬ ਪੱਛਮ ਪੈਦਾ ਤੂੰ ਗੁਲਜ਼ਾਰ ਕੀਆ। ਤੀਨ ਲੋਕ ਕਾ ਨਿਰਮਾਤਾ ਤੂੰ ਹੈ, ਬ੍ਰਹਮੰਡ ਕਾ ਨਿਰਮਾਣ ਕੀਆ। ਸੂਰਜ ਚੰਨ ਸਿਤਾਰੇ ਧਰਤੀ ਪੈਦਾ ਤੂੰ ਅਸਮਾਨ ਕੀਆ। ਸੁਰਜਨ ਮੁਨੀਜਨ ਸਭੀ ਦੇਵਤੇ ਜਪਤੇ ਤੇਰਾ ਨਾਮ ਪ੍ਰਭੂ। ਬ੍ਰਹਮਾ ਵਿਸ਼ਨੂੰ ਮਹੇਸ਼ ਆਪਕੋ ਕਰਤੇ ਹੈਂ ਪ੍ਰਣਾਮ ਪ੍ਰਭੂ। ਜਗਤ ਗੁਰੂ ਭਗਵਾਨ ਪਿਆਰੇ, ਜੁਗ ਜੁਗ ਤੇਰੀ ਜੈ ਹੋਵੇ। ਆਦਿ ਪੁਰਖ ਭਗਵਾਨ ਵਾਲਮੀਕ ਮਹਾਰਾਜ ਜੀ, ਜੁਗ ਜੁਗ ਤੇਰੀ ਜੈ ਹੋਵੇ। ਕਿ ਪਰਮਾਤਮਾ ਵਾਲਮੀਕ ਮਹਾਰਾਜ ਦੁਨੀਆ ਦੇ ਆਦਿ ਕਵੀ ਹੋਏ ਨੇ, ਜਿਹੜੀ ਇਹ ਵਿੱਦਿਆ ਪ੍ਰਦਾਨ ਵੀ ਉਹਨਾਂ ਨੇ ਕੀਤੀ ਹੋਈ ਹੈ। ਦੁਨੀਆ ਦੀ ਸਭ ਤੋਂ ਪਹਿਲੀ ਭਾਸ਼ਾ ਜੋ ਹੈ ਸੰਸਕ੍ਰਿਤ ਭਾਸ਼ਾ ਹੈ, ਜੋ ਪਰਮਾਤਮਾ ਵਾਲਮੀਕ ਮਹਾਰਾਜ ਨੇ ਇਸ ਦੁਨੀਆ ਨੂੰ ਦਿੱਤੀ ਹੈ। ਤੇ ਦੁਨੀਆ ਦਾ ਸਭ ਤੋਂ ਪਹਿਲਾ ਗ੍ਰੰਥ ਹੈ ਪਾਵਨ ਸ੍ਰੀ ਯੋਗ ਵਸਿਸ਼ਠ, ਜਿਸ ਦੇ 32,000 ਸ਼ਲੋਕ ਹਨ। ਉਹਦੇ ਵਿੱਚ ਸਤਿਗੁਰਾਂ ਨੇ ਬ੍ਰਹਮ ਦਾ ਗਿਆਨ ਦਿੱਤਾ ਹੈ ਵੀ ਸਾਨੂੰ ਪਰਮਾਤਮਾ ਨਾਲ ਮੇਲ ਕਿੱਦਾਂ ਹੁੰਦਾ ਹੈ। ਤੇ ਉਸ ਤੋਂ ਪਹਿਲਾਂ ਸਾਨੂੰ ਗੁਰੂ ਵਾਲੇ ਹੋਣਾ ਪੈਂਦਾ ਹੈ ਕਿ ਗੁਰੂ ਵਾਲਾ ਇਨਸਾਨ ਨੂੰ ਉਹਦੀ ਹੀ ਮੁਕਤੀ ਹੁੰਦੀ ਹੈ। ਪਰਮਾਤਮਾ ਨੇ ਸਭ ਤੋਂ ਪਹਿਲਾਂ ਜਿਹਨੂੰ ਆਪਾਂ ਆਦਿ ਸ਼ਕਤੀ ਕਹਿੰਦੇ ਆ, ਆਦਿ ਮਾਤਾ ਕਹਿੰਦੇ ਆ, ਪਹਿਲਾਂ ਉਹਨਾਂ ਨੂੰ ਪ੍ਰਗਟ ਕੀਤਾ ਧੂਏ ਦੇ ਤੌਰ ਵਿੱਚੋਂ, ਸਾਰਾ ਬ੍ਰਹਿਮੰਡ ਰਚਾਇਆ ਉਹਨਾਂ ਨੇ। ਫਿਰ ਉਸੇ ਹੀ ਦੇਵੀ ਰਾਹੀਂ ਬ੍ਰਹਮਾ ਵਿਸ਼ਨੂੰ ਮਹੇਸ਼ ਪੈਦਾ ਹੋਏ। ਪਰਮਾਤਮਾ ਨੇ ਫਿਰ ਸਾਰੀ ਦੁਨੀਆ ਸ੍ਰਿਸ਼ਟੀ ਸਾਜੀ, ਫਿਰ ਉਹਨਾਂ ਨੂੰ ਹੁਕਮ ਦਿੱਤਾ ਵੀ ਤੁਸੀਂ ਇਹਨਾਂ ਨੂੰ ਚਲਾਓ ਪਰਮਾਤਮਾ ਨੇ, ਕਿਉਂਕਿ ਪਾਵਨ ਬਾਣੀ ਫਰਮਾਨ ਕਰਦੀ ਹੈ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਵੇ ਦੀਵਾਨ।
ਪਰਮਾਤਮਾ ਵਾਲਮੀਕ ਮਹਾਰਾਜ, ਉਹਨਾਂ ਦੀ ਬਹੁਤ ਕਿਰਪਾ ਹੈ ਪੂਰੇ ਵਰਲਡ ਦੇ ਉੱਤੇ, ਕਿਉਂਕਿ ਸਾਰੀ ਸ੍ਰਿਸ਼ਟੀ ਉਹਨਾਂ ਨੇ ਸਾਜੀ ਹੈ। ਕੋਈ ਹਿੰਦੂ ਨਹੀਂ, ਕੋਈ ਮੁਸਲਮਾਨ ਨਹੀਂ, ਕੋਈ ਕੁਛ ਨਹੀਂ। ਇਹ ਸਾਰੀਆਂ ਜਾਤਾਂ ਪਾਤੀਆਂ ਸਾਡੇ ਇਨਸਾਨਾਂ ਦੀਆਂ ਬਣਾਈਆਂ ਹੋਈਆਂ ਨੇ। ਉਹਨਾਂ ਨੇ ਸਿਰਫ ਇੱਕ ਇਨਸਾਨ ਭੇਜਿਆ ਸੀ। ਬਾਕੀ ਅਸੀਂ ਆਪਣੇ ਖੁਦ ਹੀ ਹੰਕਾਰ 'ਚ ਬੈਠੇ ਹਾਂ, ਕਿਉਂਕਿ ਰਹਿਣਾ ਇੱਥੇ ਕੁਛ ਨਹੀਂ ਗਾ, ਬਸ ਪਰਮਾਤਮਾ ਦਾ ਨਾਮ ਰਹਿਣਾ ਹੈ। ਕਿਉਂਕਿ ਨਾ ਧੁੱਪ ਰਹਿਣੀ, ਨਾ ਛਾਂ ਬੰਦਿਆ, ਨਾ ਪਿਓ ਰਹਿਣਾ, ਨਾ ਮਾਂ ਬੰਦਿਆ, ਹਰ ਸ਼ੈ ਨੇ ਆਖਰ ਮੁੱਕ ਜਾਣਾ, ਇੱਕੋ ਰਹਿਣਾ ਹੈ ਰੱਬ ਦਾ ਨਾਂ ਬੰਦਿਆ। ਪਰਮਾਤਮਾ ਦਾ ਨਾਮ ਰਹਿਣਾ ਹੈ। ਕਿਉਂਕਿ ਜੀਭਾ ਮੇਰੀ ਨਾਮ ਜਪਣ ਨੂੰ, ਅੱਖੀਆਂ ਦਰਸ਼ਨ ਪਾਵਨ ਨੂੰ। ਇਹ ਪਰਮਾਤਮਾ ਨੇ ਸਾਨੂੰ ਦੇਹ ਕਿਸ ਕੰਮ ਨੂੰ ਦਿੱਤੀ ਹੈ, ਅਸੀਂ ਪਰ ਕਿਸ ਕੰਮ ਵਰਤ ਰਹੇ ਹਾਂ? ਪਰਮਾਤਮਾ ਨੇ ਸਾਨੂੰ 24 ਘੰਟਿਆਂ ਦੇ ਵਿੱਚ 24,000 ਸਵਾਸ ਬਖਸ਼ੇ ਨੇ। ਸਤਿਗੁਰੂ ਜੀ ਦੀ ਅਪਾਰ ਕਿਰਪਾ ਹੈ, 24,000 ਸਵਾਸ ਬਖਸ਼ੇ ਨੇ। ਇਹ ਅਸੀਂ ਆਪਣੇ ਮਨਾਂ ਦੇ ਅੰਦਰ ਧਿਆਨ ਕਰਕੇ ਦੇਖ ਲਈਏ, ਅਸੀਂ ਪਰਮਾਤਮਾ ਦੇ ਨਾਂ ਤੇ ਕਿੰਨੇ ਸਵਾਸ ਲੇਖੇ ਲਾਏ ਨੇ, ਇਹ ਸਭ ਨੂੰ ਪਤਾ ਹੈ। ਕਿਸੇ ਵੇਲੇ ਇੰਜ ਹੁੰਦਾ ਹੈ, ਅਸੀਂ ਆਏ ਗੁਰੂ ਦੇ ਦਰਬਾਰ ਤੇ ਹੁੰਦੇ, ਪਰ ਸਾਡਾ ਧਿਆਨ ਪਿੱਛੇ ਹੁੰਦਾ ਹੈ, ਸਾਡਾ ਆਹ ਕੰਮ ਰਹਿ ਗਿਆ, ਉਹ ਰਹਿ ਗਿਆ। ਕਿਉਂਕਿ ਪਰਮਾਤਮਾ ਕਹਿੰਦੇ, ਜੇ ਤੂੰ ਮੇਰੇ ਤੇ ਕੰਮ ਛੱਡੇਗਾ ਨਾ ਸਾਰੇ, ਫਿਰ ਮੈਂ ਤੇਰੇ ਕੰਮ ਆਪ ਕਰਨੇ ਨੇ। ਜੇ ਤੂੰ ਉਹਦੇ ਵੱਲ ਨਿਗਾਹ ਰੱਖ ਕੇ ਮੇਰਾ ਕੰਮ ਉਹ ਰਹਿ ਗਿਆ, ਮੇਰਾ ਆਹ ਰਹਿ ਗਿਆ, ਫਿਰ ਤਾਂ ਫਿਰ ਉੱਥੇ ਹੀ ਉੱਧਰ ਰਹਿੰਦਾ, ਫਿਰ ਪਰਮਾਤਮਾ ਵੱਲ ਧਿਆਨ ਨਹੀਂ ਲੱਗਦਾ। ਕਿਉਂਕਿ ਸਤਸੰਗ ਸੇ ਹਰ ਕੋਈ ਸੀਝੇ, ਕੀਚੜ ਸੀਝੇ ਨਾ, ਰਜਬ ਦਾਣਾ ਕੋਕੜੂ ਗਲੇ ਨਾ ਹਾਂਡੀ ਮਾਂ। ਹੁਣ ਦਾਲ ਆਪਾਂ ਹਾਂਡੀ ਵਿੱਚੋਂ ਦਾਲ ਪਕਾਉਂਦੇ ਹਾਂ, ਕੋਕੜੂ ਨੂੰ ਬਰਾਬਰ ਸੇਕ ਲੱਗਦਾ ਹੈ, ਪਰ ਉਹ ਦਾਲ ਉਹ ਗਲਦਾ ਨਹੀਂ, ਦਾਲ ਗਲ ਜਾਂਦੀ ਹੈ। ਜਦੋਂ ਉਹੀ ਕੋਕੜੂ ਸਾਡੀ ਦਾੜ੍ਹ ਦੇ ਥੱਲੇ ਆਉਂਦਾ ਹੈ, ਦੰਦ ਦੇ ਥੱਲੇ ਆਉਂਦਾ ਹੈ, ਜਿਹੜਾ ਵੀ ਆਪਾਂ ਰਾਸ਼ਨ ਪਦਾਰਥ ਖਾਂਦੇ ਹਾਂ, ਉਹਦਾ ਸਾਰਾ ਮਜ਼ਾ ਕਿਰਕਰਾ ਕਰ ਦਿੰਦਾ ਹੈ। ਕਿਉਂਕਿ ਕੋਕੜੂ ਉਹਨਾਂ ਇਨਸਾਨ ਨੂੰ ਆਖਿਆ ਗਿਆ ਹੈ ਜਿਹੜੇ ਇਨਸਾਨ ਬਾਣੀ ਨੂੰ ਸਰਵਣ ਨਹੀਂ ਕਰਦੇ। ਜਿਹੜੇ ਪਾਵਨ ਬਾਣੀ ਨੂੰ ਸਰਵਣ ਕਰਦੇ ਨੇ, ਪਰਮਾਤਮਾ ਉਹਨਾਂ ਦੇ ਅੰਦਰ ਵਾਸ ਕਰਦਾ ਹੈ। ਗੁਰੂ ਨਾਲ ਸਤਸੰਗ ਦੇ ਵਿੱਚ ਆਉਣ ਦੇ ਨਾਲ ਸਾਨੂੰ ਗੁਰੂ ਨਾਲ ਯੁਕਤੀ ਮਿਲਦੀ ਹੈ, ਮੁਕਤੀ ਦਾ ਮਾਰਗ ਮਿਲਦਾ ਹੈ। ਪਰਮਾਤਮਾ ਕੀ ਹੈ, ਜ਼ਿੰਦਗੀ ਦਾ ਮਕਸਦ ਮਿਲਦਾ ਹੈ। ਪਰਮਾਤਮਾ ਦੀ ਰਹਿਮਤ ਮਿਲਦੀ ਹੈ। ਜੋ ਸਾਡੇ ਵਿਗੜੇ ਤਿਗੜੇ ਕੰਮ ਹੁੰਦੇ, ਪਰਮਾਤਮਾ ਆਪ ਕਰਦੇ ਨੇ, ਕਿਉਂਕਿ ਇਹ ਗੱਲ ਨੀਤਾਂ ਨੂੰ ਮੁਰਾਦਾਂ ਨੇ। ਜੇਕਰ ਸਾਡੀ ਨੀਅਤ ਸੱਚੀ ਹੈ, ਪਰਮਾਤਮਾ ਸਾਡੇ ਕੰਮ ਆਪ ਕਰਦਾ ਹੈ। ਕਿਉਂਕਿ ਬਿਨਾਂ ਅਕਲੋਂ, ਮਾਤਾਵਾਂ, ਬੀਬੀਆਂ, ਭੈਣਾਂ ਮੇਰੀਆਂ ਜਾਣਦੀਆਂ ਨੇ ਕਿ ਬਿਨਾਂ ਅਕਲੋਂ ਦੁੱਧ ਨੂੰ ਜਾਗ ਨਹੀਂ ਉਹ ਲੱਗਦੇ ਹੁੰਦੇ, ਮਾੜੀਆਂ ਨੀਤਾਂ ਨੂੰ ਕਦੀ ਭਾਗ ਨਹੀਂ ਲੱਗਦੇ। ਬਿਨਾਂ ਅਕਲੋਂ ਦੁੱਧ ਨੂੰ ਜਾਗ ਨਹੀਂ ਲੱਗਦੇ, ਮਾੜੀਆਂ ਨੀਤਾਂ ਨੂੰ ਕਦੀ ਭਾਗ ਨਹੀਂ ਲੱਗਦੇ। ਜੋ ਸਤਿਗੁਰ ਵਾਲਮੀਕ ਮਹਾਰਾਜ ਦੀ ਰਜ਼ਾ ਵਿੱਚ ਰਹਿਣ ਰਾਜ਼ੀ, ਉਹਨਾਂ ਦੀ ਇੱਜ਼ਤਾਂ ਨੂੰ ਕਦੀ ਦਾਗ ਨਹੀਂ ਲੱਗਦੇ। ਸਤਿਗੁਰ ਮਹਾਰਾਜ ਸ਼ਰਮਿੰਦਾ ਨਹੀਂ ਹੋਣ ਦਿੰਦੇ। ਸਤਿਗੁਰ ਕਹਿੰਦੇ, ਤੂੰ ਮੈਨੂੰ ਮੰਨ, ਤੈਨੂੰ ਮੰਨਣ ਵਾਲੇ ਮੈਂ ਲੱਖਾਂ ਪੈਦਾ ਕਰ ਦੂੰ, ਮੰਨ ਸਹੀ। ਇੱਕ ਮੰਨਣਾ ਹੀ ਔਖਾ ਹੈ, ਇੱਕ ਸਾਡੀ ਪਹਿਚਾਨ ਹੋ ਜਾਂਦੀ ਹੈ।
ਜਦੋਂ ਅਸੀਂ ਗੁਰੂ ਵਾਲੇ ਹੋ ਜਾਂਦੇ ਹਾਂ, ਕਿਉਂਕਿ ਨਾਮ ਦਾ ਰੰਗ ਐਵੇਂ ਨਹੀਂ ਚੜ੍ਹਦਾ ਹੈਗਾ। ਦਸਵਾਂ ਦਵਾਰ ਉਦੋਂ ਹੀ ਖੁੱਲ੍ਹਦਾ ਜਦੋਂ ਅਸੀਂ ਗੁਰੂ ਵਾਲੇ ਹੁੰਦੇ ਹਾਂ। ਨੌ ਦਵਾਰ ਵਜੂਦ ਨੇ ਅੰਦਰ, ਪੰਜ ਤੱਤ ਨੇ, 25 ਵਿਕਿਰਤੀਆਂ ਨੇ। ਇਹ ਦਵਾਰ ਉਦੋਂ ਹੀ, ਦਸਵਾਂ ਦਵਾਰ ਉਦੋਂ ਹੀ ਖੁੱਲ੍ਹਦਾ ਹੈ। ਜੋ ਦਸਮ ਦਵਾਰ ਖੁੱਲ੍ਹਦਾ ਹੈ, ਕੁੱਲ ਬ੍ਰਹਿਮੰਡ ਦੇ ਦਰਸ਼ਨ ਹੁੰਦੇ ਨੇ। ਪਾਵਨ ਬਾਣੀ ਵੀ ਫਰਮਾਂਦੀ ਹੈ, ਜੋ ਬ੍ਰਹਮੰਡੇ ਸੋਈਓ ਪਿੰਡੇ, ਜੋ ਖੋਜੇ ਸੋ ਪਾਏ। ਜਿਹੜਾ ਫਿਰ ਇਸ ਦੀ ਖੋਜ ਕਰਦਾ ਹੈ, ਉਹੀ ਉਹਨੂੰ ਪਾਉਂਦਾ ਹੈ। ਹੁਣ ਕਈ ਕਈ ਮੇਰੇ ਵੀਰਾਂ ਦਾ ਸਵਾਲ ਹੁੰਦਾ ਹੈ ਵੀ ਗ੍ਰਹਿਸਤੀ ਵਿੱਚ ਨਾਮ ਨਹੀਂ ਜਪ ਹੁੰਦਾ। ਤੇ ਮਹਾਂਪੁਰਸ਼ ਬਾਣੀ ਫਰਮਾਨ ਕਰ, ਸੰਤ ਆਤੂ ਸ਼ਾਹ ਫਰਮਾਨ ਕਰਦੇ ਨੇ, ਉਹ ਕਹਿੰਦੇ ਨੇ, ਬੱਬਾ ਬੰਦੇ ਧੰਨ ਹੈ ਜਿਨ੍ਹਾਂ ਕਰੀ ਵਿਚਾਰ। ਗੱਲ ਗ੍ਰਹਿਸਤ ਦੀ ਕਰਨ ਜਾ ਰਹੇ ਹਾਂ ਕਿ ਬੱਬਾ ਬੰਦੇ ਧੰਨ ਹੈ ਜਿਨ੍ਹਾਂ ਕਰੀ ਵਿਚਾਰ, ਜੋ ਜਪਦੇ ਵਿੱਚ ਗ੍ਰਹਿਸਤ ਦੇ ਮੈਂ ਉਹਨਾਂ ਦੇ ਬਲਿਹਾਰ। ਹੁਣ ਜਿੰਨੇ ਵੀ ਸੰਤ ਮਹਾਂਪੁਰਸ਼ ਆਏ ਨੇ, ਗ੍ਰਹਿਸਤ ਵਿੱਚ ਆਏ ਨੇ। ਗੁਰੂ ਨਾਨਕ ਪਾਤਸ਼ਾਹ ਜੀ ਆਏ ਨੇ, ਹੋਰ ਸੰਤ ਮਹਾਂਪੁਰਸ਼ ਬਾਬਾ ਫਰੀਦ ਸਾਹਿਬ ਜੀ ਆਏ ਨੇ, ਕਬੀਰ ਮਹਾਰਾਜ ਜੀ ਆਏ ਨੇ, ਉਹ ਗ੍ਰਹਿਸਤ ਵਿੱਚ ਹੀ ਆਏ ਨੇ, ਪਰ ਉਹਨਾਂ ਨਾਮ ਜਪਿਆ ਕਿਉਂਕਿ ਗੁਰੂ ਵਾਲੇ ਸੀ। ਜਿਹੜੇ ਗੁਰੂ ਵਾਲੇ ਨੇ ਉਹਨਾਂ ਦਾ ਨਾਮ ਹੋਣਾ ਹੈ, ਬੇਗੁਰੂ ਦਾ ਨਾਮ ਨਹੀਂ ਹੋਣਾ। ਕਿ ਬੱਬਾ ਬੰਦੇ ਧੰਨ ਹੈ ਜਿਨ੍ਹਾਂ ਕਰੀ ਵਿਚਾਰ, ਜੋ ਜਪਦੇ ਵਿੱਚ ਗ੍ਰਹਿਸਤ ਦੇ ਮੈਂ ਉਹਨਾਂ ਦੇ ਬਲਿਹਾਰ। ਮੈਂ ਉਹਨਾਂ ਦੇ ਬਲਿਹਾਰ, ਗੁਰੂਆਂ ਦੀ ਕਰਦੇ ਦਾਰੀ, ਖਾਣ ਪੀਣ ਪਹਿਨਣ ਪਹਿਨਾਉਣ ਤੇ ਤਾਬਿਆ ਕਰਦੇ ਸਾਰੀ। ਆਤੂ ਸ਼ਾਹ ਗੁਰ ਮੰਨਿਆ ਕਰ ਸਭੇ ਧੰਦੇ, ਕਈ ਵਿੱਚ ਘਰਾਂ 'ਚ ਸੰਤ ਹੈ, ਕਈ ਗ੍ਰਹਿਸਤੀ ਬੰਦੇ। ਜੇ ਕੋਈ ਸੰਤ ਮਹਾਂਪੁਰਸ਼ ਸਮਝੇ ਮੈਂ ਬਹੁਤ ਨਾਮ ਜਪ ਰਿਹਾ, ਇਹ ਨਹੀਂ ਗੱਲ। ਸਾਡੇ ਸਤਿਗੁਰੂ ਮਹਾਰਾਜ ਫਰਮਾਉਂਦੇ, ਜੇ ਅਸੀਂ ਕਹੀਏ ਵੀ ਅਸੀਂ ਕਿਸੇ ਡੇਰੇ ਤੇ ਬੈਠੇ ਜਾਂ ਕਿਸੇ ਜਗ੍ਹਾ ਤੇ ਬੈਠੇ ਅਸੀਂ ਨਾਮ ਬਹੁਤ ਜਪ ਰਹੇ ਹਾਂ, ਸਾਨੂੰ ਦੁਨੀਆ ਮਹਾਂਪੁਰਸ਼ ਕਹਿੰਦੀ ਹੈ, ਉਹ ਕਹਿੰਦੇ ਨਹੀਂ, ਹੋ ਸਕਦਾ ਸਾਡੇ ਤੋਂ ਕੋਈ ਜ਼ਿਆਦਾ ਹੀ ਨਾਮ ਜਪਦਾ ਹੋਵੇ ਘਰ ਵਿੱਚ ਬੈਠਾ। ਇਹ ਸਭ ਨੂੰ ਪਤਾ ਹੈ ਕੌਣ ਕਿੰਨਾ ਨਾਮ ਜਪਦਾ ਹੈ, ਪਰ ਪਰਮਾਤਮਾ ਨੂੰ ਪਤਾ ਹੈ। ਜਿਸ ਤਰ੍ਹਾਂ ਮੈਂ ਪਹਿਲਾਂ ਫਰਮਾਇਆ ਕਿ ਪਰਮਾਤਮਾ ਨੇ ਸਾਨੂੰ 24 ਘੰਟਿਆਂ ਵਿੱਚ 24,000 ਸਵਾਸ ਬਖਸ਼ੇ ਨੇ। ਇਹ ਅਸੀਂ ਆਪਣੇ ਮਨਾਂ ਦੇ ਅੰਦਰ ਝਾਕ ਕੇ ਦੇਖ ਲਈਏ, ਅਸੀਂ ਪਰਮਾਤਮਾ ਦੇ ਨਾਂ ਆਪਣੇ ਸਵਾਸ ਕਿੰਨੇ ਲੇਖੇ ਲਾਏ ਨੇ। ਇਹ ਜੋ ਸਾਡਾ ਵਜੂਦ ਹੈ, ਪਰਮਾਤਮਾ ਨੇ ਕਿਸ ਤਰ੍ਹਾਂ ਇਹਨੂੰ ਦੱਸਿਆ ਹੈ ਕਿ ਜੀਭਾ ਮੇਰੀ ਨਾਮ ਜਪਣ ਨੂੰ। ਸਾਡੀ ਜੀਭ ਦਾ ਕੀ ਕੰਮ ਹੈ, ਸਾਡੀ ਅੱਖਾਂ ਦਾ ਕੀ ਕੰਮ ਹੈ, ਹੱਥਾਂ ਦਾ ਕੀ ਕੰਮ ਹੈ, ਪੈਰਾਂ ਦਾ ਕੀ ਕੰਮ ਹੈ? ਕਿ ਜੀਭਾ ਮੇਰੀ ਨਾਮ ਜਪਣ ਨੂੰ, ਅੱਖੀਆਂ ਦਰਸ਼ਨ ਪਾਵਨ ਨੂੰ, ਹੱਥ ਕਰਨ ਸੰਗਤਾਂ ਦੀ ਸੇਵਾ, ਪੈਰ ਗੁਰੂ ਘਰ ਜਾਵਨ ਨੂੰ। ਨਾਲ ਕੰਨਾਂ ਦੇ ਬਾਣੀ ਸੁਣਾਂ, ਭਵ ਸਾਗਰ ਚੋਂ ਮੈਂ ਤਰ ਜਾਵਾਂ, ਮੇਰੇ ਜਿਸਮ 'ਚ ਜਦ ਤੱਕ ਰੂਹ ਵਸਦੀ, ਪ੍ਰਭੂ ਵਾਲਮੀਕ ਤੇਰੇ ਗੁਣ ਗਾਵਾਂ।
ਕਿ ਪਰਮਾਤਮਾ ਦੇ ਨਾਲ ਜੋ ਲਿਵ ਲਗਾ ਲੈਂਦੇ ਨੇ, ਉਹਨਾਂ ਨੂੰ ਫਿਰ ਦੂਸਰਾ ਕੋਈ ਨਜ਼ਰ ਨਹੀਂ ਆਉਂਦਾ। ਉਹਦੇ ਕੰਮ ਸਾਰੇ ਪਰਮਾਤਮਾ ਆਪ ਕਰਦਾ ਹੈ। ਹੁਣ ਧੰਨੇ ਭਗਤ ਵੀ ਆਪਣੇ ਘਰ ਬੈਠੇ ਸਾਨੂੰ ਉਹਨਾਂ ਦੇ ਨੱਕੇ ਮੋੜਦਾ ਹੈ, ਸਾਰੇ ਕੰਮ ਕਰਦਾ ਹੈ। ਕਿਉਂਕਿ ਫਿਰ ਮਹਾਰਾਜ ਤਾਂ ਪਹਿਲਾਂ ਹੀ ਬਾਣੀ 'ਚ ਫਰਮਾਨ ਕਰਦੇ ਨੇ ਕਿ ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਸ ਆਗੇ ਕੀਜੈ ਅਰਦਾਸ। ਉਹ ਤਾਂ ਜਾਣਨਹਾਰ ਹੈ, ਫਿਰ ਅਸੀਂ ਕਿਹਦੇ ਕੋਲੋਂ ਮੰਗ ਰਹੇ ਹਾਂ? ਮੰਗਣਾ ਤਾਂ ਉਹ ਚੀਜ਼ ਮੰਗੋ, ਕਿਉਂਕਿ ਜਦੋਂ ਅਸੀਂ ਕਿਤੇ ਵੀ ਜਾਂਦੇ ਹਾਂ, ਗੁਰਦੁਆਰੇ ਵਿੱਚ ਜਾਂਦੇ ਹਾਂ, ਮੰਦਿਰ ਵਿੱਚ ਜਾਂਦੇ ਹਾਂ, ਚਰਚ ਵਿੱਚ ਜਾਂਦੇ ਹਾਂ, ਮਸਜਿਦ ਕਿਤੇ ਵੀ ਜਾਂਦੇ ਹਾਂ, ਮਹਾਂਪੁਰਸ਼ ਦਰਬਾਰ ਤੇ ਜਾਂਦੇ ਹਾਂ, ਮੰਗ ਜਾ ਕੇ ਕੀ ਰੱਖਦੇ ਹਾਂ ਕਿ ਪਰਮਾਤਮਾ ਮੇਰਾ ਘਰ ਵੱਡਾ ਹੋ ਜਾਏ, ਸਾਨੂੰ ਪੋਤੇ ਪੋਤਰੀਆਂ ਹੋ ਜਾਣ, ਸਾਡੇ ਕੋਲ ਪੈਸਾ ਆ ਜਾਵੇ, ਜੇ ਆ ਜਾਏ, ਉਹ ਆ ਜਾਏ। ਪਰ ਜਿਹੜੀ ਮੰਗਣ ਵਾਲੀ ਵਸਤੂ ਉਹ ਤਾਂ ਮੰਗਦੇ ਹੀ ਨਹੀਂ। ਪਰਮਾਤਮਾ ਕਹਿੰਦੇ ਨੇ ਨਾਮ ਮੰਗੋ, ਜਿਹੜੀ ਮੰਗਣ ਵਾਲੀ ਚੀਜ਼ ਹੈ। ਜਿੱਥੇ ਨਾਮ ਹੈ ਉੱਥੇ ਸਭ ਕੁਝ ਹੈ। ਸਤਿਗੁਰ ਵੀ ਫਰਮਾਉਂਦੇ ਨੇ ਫਿਰ ਪਰਿਵਾਰ ਵਿੱਚ ਸਵਰਗ ਕਿੱਥੇ ਹੈ, ਨਰਕ ਕਿੱਥੇ ਹੈ? ਦੁਨੀਆ ਨਰਕ ਸਵਰਗ ਨੂੰ ਪਈ ਹੈ। ਨਰਕ ਸਵਰਗ ਸਾਧ ਸੰਗਤ ਜੀਓ ਇੱਥੇ ਹੀ ਹੈ, ਕਿਤੇ ਦੂਰ ਪਾਰ ਨਹੀਂ ਹੈ। ਸਤਿਗੁਰੂ ਮਹਾਰਾਜ ਫਰਮਾਉਂਦੇ ਨੇ ਕਿ ਸਿਹਤ ਹੋਵੇ ਤੰਦਰੁਸਤ, ਪੁੱਤਰ ਹੋਣ ਵਿਦਵਾਨ। ਸਭ ਤੋਂ ਪਹਿਲਾਂ ਇਨਸਾਨ ਦੀ ਸਿਹਤ ਤੰਦਰੁਸਤ ਹੋਣੀ ਚਾਹੀਦੀ ਹੈ। ਸਿਹਤ ਤੰਦਰੁਸਤ ਹੋਵੇਗੀ, ਸਾਰੇ ਕੰਮ ਕਰੇਗਾ, ਸਤਿਗੁਰ ਦਰਬਾਰ ਤੇ ਜਾਵੇਗਾ, ਨਾਮ ਭਜਨ ਕਰੇਗਾ, ਆਪਣੇ ਸਾਰੇ ਕੰਮ ਕਰੇਗਾ। ਜੇਕਰ ਸਿਹਤ ਨਹੀਂ ਸਹੀ, ਫਿਰ ਕੁਝ ਵੀ ਨਹੀਂ ਸਹੀ। ਕਿ ਸਿਹਤ ਹੋਵੇ ਤੰਦਰੁਸਤ, ਪੁੱਤਰ ਹੋਣ ਵਿਦਵਾਨ, ਆਖੇ ਲੱਗੇ ਇਸਤਰੀ ਉਹਦੀ ਮਿੱਠੀ ਹੋਵੇ ਜ਼ਬਾਨ। ਮੈਂ ਦੱਸਣ ਜਾ ਰਿਹਾ ਵੀ ਸਵਰਗ ਕਿੱਥੇ ਹੈ। ਕਿ ਸਿਹਤ ਹੋਵੇ ਤੰਦਰੁਸਤ, ਪੁੱਤਰ ਹੋਣ ਵਿਦਵਾਨ, ਆਖੇ ਲੱਗੇ ਇਸਤਰੀ ਉਹਦੀ ਮਿੱਠੀ ਹੋਵੇ ਜ਼ਬਾਨ। ਸੰਗਤ ਕਿਹੋ ਜਿਹੀ ਹੋਣੀ ਚਾਹੀਦੀ ਹੈ? ਸੰਗਤ ਹੋਵੇ ਸੰਤਾਂ ਮਹਾਂਪੁਰਸ਼ਾਂ ਦੀ, ਹੋਵੇ ਪੁੰਨ ਤੇ ਦਾਨ, ਉਹਦਾ ਸ਼ਰੇਆਮ ਗ੍ਰਿਹਸਤ ਸ਼ੁੱਧ ਹੈ, ਉਹਨੂੰ ਜਾਣੋ ਸਵਰਗ ਸਮਾਨ। ਜਿੱਥੇ ਇਹ ਚੀਜ਼ਾਂ ਮੌਜੂਦ ਨੇ, ਜਿੱਥੇ ਪਤੀ ਪਤਨੀ ਪਿਆਰ ਨਾਲ ਬੋਲਦੇ ਨੇ, ਇੱਕ ਦੂਜੇ ਦਾ ਕਹਿਣਾ ਮੰਨਦੇ ਨੇ, ਬੱਚੇ ਕਹਿਣੇ ਕਾਰ ਵਿੱਚ ਨੇ, ਜਿੱਥੇ ਗੁਰੂ ਦੀ ਸੇਵਾ ਹੁੰਦੀ ਹੈ, ਮਹਾਂਪੁਰਸ਼ਾਂ ਦਾ ਸੰਗ ਹੁੰਦਾ ਹੈ, ਪਰਮਾਤਮਾ ਦਰ ਦੀ ਸੇਵਾ ਹੁੰਦੀ ਹੈ, ਉੱਥੇ ਸਵਰਗ ਹੈ। ਸਾਧ ਸੰਗਤ ਜੀਓ, ਸਿਆਣੇ ਫਰਮਾਉਂਦੇ ਨੇ, ਜਿੱਥੇ ਪਤੀ ਪਤਨੀ ਦਾ ਜੋੜ ਨਹੀਂ, ਉਦੋਂ ਵੱਧ ਨਰਕ ਦੀ ਲੋੜ ਨਹੀਂ। ਨਰਕ ਤੇ ਉਹੀ ਬਹੁਤ ਹੈ ਜਿੱਥੇ ਕਲੇਸ਼ ਹੈ। ਜਿੱਥੇ ਕਲਾ ਕਲੰਦਰ ਵਸੇ, ਉੱਥੇ ਘੜਿਓ ਪਾਣੀ ਨਸੇ। ਇਹ ਸਾਰੀਆਂ ਚੀਜ਼ਾਂ ਕਦੋਂ ਸਾਨੂੰ ਮਿਲਦੇ? ਜਦੋਂ ਅਸੀਂ ਗੁਰੂ ਵਾਲੇ ਹੋ ਜਾਂਦੇ ਆ ਤੇ ਪਰਮਾਤਮਾ ਦੇ ਕਦਮੀਂ ਲੱਗ ਜਾਂਦੇ ਆ। ਥੋੜਾ ਬਹੁਤਾ ਵੀ ਜੇ ਕੋਈ ਮੰਨ ਲਓ ਕੋਈ ਪਾਪੀਆਂ ਦੀ ਕੋਈ ਬੇੜੀ ਜਾ ਰਹੀ ਹੈ, ਉਹਦੇ ਵਿੱਚ ਨਾਮ ਭਜਨ ਕਰਨ ਵਾਲਾ ਕੋਈ ਇੱਕ ਇਨਸਾਨ ਹੀ ਬੈਠ ਜਾਂਦਾ ਹੈ, ਉਹ ਪਾਰ ਉਤਾਰਾ ਹੋ ਜਾਂਦਾ, ਬੇੜੀ ਪਾਰ ਲੱਗ ਜਾਂਦੀ ਹੈ। ਕਿ ਧੰਨ ਧੰਨ ਰਾਜਾ ਜਨਕ ਹੈ, ਜਿਨ ਸਿਮਰਨ ਕੀਓ ਵਿਵੇਕ, ਏਕ ਘੜੀ ਕੇ ਸਿਮਰਨ ਸੇ ਪਾਪੀ ਤਰਿਓ ਅਨੇਕ। ਉਹਨਾਂ ਦੀ ਇੱਕ ਘੜੀ ਸਿਮਰਨ ਨਾਲ ਲੱਖਾਂ ਪਾਪੀ ਤਰ ਗਏ ਸਨ। ਸਿਮਰਨ ਵਿੱਚ ਇੰਨੀ ਪਾਵਰ ਹੈ।
ਸਾਨੂੰ ਗੁਰੂ ਵਾਲੇ ਹੋਣਾ ਚਾਹੀਦਾ ਹੈ। ਗੁਰੂ ਵਾਲੇ ਹੋਣ ਵਾਲੇ ਨਾਲ ਸਾਨੂੰ ਬਹੁਤ ਬੈਨੀਫਿਟ ਨੇ। ਜਿਹੜਾ ਗੁਰੂ ਵਾਲਾ ਇਨਸਾਨ ਹੈ, ਉਹਦੇ ਕੋਲ ਦੋ ਗੱਲਾਂ ਹੋਣੀਆਂ ਬਹੁਤ ਜ਼ਰੂਰੀ ਹਨ। ਸਭ ਤੋਂ ਪਹਿਲਾਂ ਗੁਰੂ ਦਾ ਡਰ। ਗੁਰੂ ਦਾ ਡਰ ਹੋਵੇਗਾ, ਸਾਨੂੰ ਰਹਿਮਤ ਕਿਰਪਾ ਹੁੰਦੀ ਰਹੇਗੀ, ਸਾਡੇ ਕੰਮ ਵਿਗੜੇ ਬਣਦੇ ਰਹਿਣਗੇ ਜਦੋਂ ਗੁਰੂ ਦਾ ਡਰ ਹੋਵੇਗਾ। ਇੱਕ ਗੁਰੂ ਦਾ ਡਰ, ਜਿੰਨਾ ਚਿਰ ਸਾਨੂੰ ਗੁਰੂ ਦਾ ਡਰ ਨਹੀਂ, ਕਿਉਂਕਿ ਡਰ ਹੋਣ ਦੇ ਨਾਲ ਅਸੀਂ ਗਲਤੀ ਗੁਨਾਹ ਕਰਨ ਤੋਂ ਬਚਦੇ ਰਵਾਂਗੇ ਕਿ ਪਤਾ ਵੀ ਸਾਡਾ ਖਸਮ ਪਿੱਛੇ ਬੈਠਾ ਹੈ। ਜਿਹਨੂੰ ਗੁਰੂ ਦਾ ਡਰ ਹੁੰਦਾ ਹੈ, ਗਲਤੀ ਗੁਨਾਹ ਕਰਨ ਤੋਂ ਪਹਿਲਾਂ 100 ਵਾਰੀ ਸੋਚਦਾ ਹੈ, ਨਹੀਂ ਬਈ, ਮੇਰੇ ਮਾਲਕ ਨੂੰ ਪਤਾ ਹੈ। ਜਦੋਂ ਕਹਿੰਦੇ ਵੀ ਕਲਯੁਗ ਪਹਿਰਾ, ਕਲਯੁਗ ਪਹਿਰਾ ਉਦੋਂ ਹੀ ਕਰਦਾ ਜਦੋਂ ਅਸੀਂ, ਕਿਉਂਕਿ ਕੋਈ ਸੰਤ ਮਹਾਂਪੁਰਸ਼ ਕਿਸੇ ਨੂੰ ਕੁਝ ਨਹੀਂ ਕਹਿੰਦਾ। ਰੱਬ ਜਦੋਂ ਇਨਸਾਨ ਤੇ ਕਰੋਪਾ ਹੁੰਦਾ ਹੈ ਨਾ, ਜਦੋਂ ਪਰਮਾਤਮਾ ਗੁੱਸੇ ਹੁੰਦਾ ਹੈ ਕਿਸੇ ਇਨਸਾਨ ਤੇ, ਉਹਦੇ ਲੱਤ ਨਹੀਂ ਮਾਰਦਾ, ਕੋਈ ਲਾਠੀ ਨਹੀਂ ਮਾਰਦਾ, ਉਹਦੀ ਉਹ ਮੱਤ ਮਾਰਦਾ ਹੈ। ਜਦੋਂ ਪਰਮਾਤਮਾ ਕਿਸੇ ਤੇ ਕਰੋਪਾ ਹੁੰਦਾ ਹੈ ਨਾ, ਕ੍ਰੋਧ ਵਿੱਚ ਹੁੰਦਾ ਹੈ, ਉਹਦੇ ਲੱਤ ਨਹੀਂ ਮਾਰਦਾ, ਉਹਦੀ ਮੱਤ ਮਾਰਦਾ ਹੈ। ਉਹਦੀ ਮੱਤ ਜਦੋਂ ਮਾਰ ਦਿੰਦਾ, ਫਿਰ ਪੁੱਠੇ ਸਿੱਧੇ ਕੰਮ ਕਰਨ ਲੱਗ ਜਾਂਦਾ ਹੈ ਤੇ ਆਪਣੇ ਕੀਤੇ ਦੇ ਫਲ ਆਪੇ ਪਾਈ ਜਾਂਦਾ ਹੈ। ਕਿਉਂਕਿ ਇਸ ਕਰਕੇ ਗੁਰੂ ਦਾ ਡਰ ਹੋਵੇਗਾ ਤੇ ਸਾਨੂੰ ਰਹਿਮਤ ਮਿਲਦੀ ਰਹੇਗੀ, ਕਿਰਪਾ ਹੁੰਦੀ ਰਹੇਗੀ। ਗੁਰੂ ਦਾ ਡਰ ਹੋਵੇਗਾ ਤੇ ਅਸੀਂ ਗਲਤੀ ਗੁਨਾਹ ਕਰਨ ਤੋਂ ਬਚਦੇ ਰਵਾਂਗੇ। ਆਓ ਪਾਵਨ ਬਾਣੀ ਨੂੰ ਸਰਵਣ ਕਰਦੇ ਹਾਂ, ਸ਼ਬਦ ਸਰਵਣ ਕਰਦੇ ਹਾਂ ਕਿ ਨਾਮ ਜਪਾਵੇ ਸਤਿਗੁਰ ਆਪੇ, ਕਿ ਨਾਮ ਜਪਾਵੇ ਸਤਿਗੁਰ ਆਪੇ, ਕਿ ਨਾਮ ਵਿੱਚ ਪਾਵਰ ਇੰਨੀ ਹੈ ਕਿ ਪਾ ਲਈਂ ਤੱਤੀਆਂ ਥੰਮਾਂ ਨੂੰ ਜੱਫੀਆਂ, ਆਪੇ ਤੈਨੂੰ ਰਾਮ ਰੱਖ ਲਊ। ਇੰਨੀ ਨਾਮ ਵਿੱਚ ਤਾਕਤ ਹੈ। ਹੁਣ ਗੁਰੂ ਅਰਜਨ ਪਾਤਸ਼ਾਹ ਜੀ ਨੇ, ਉਹ ਵੀ ਤੱਤੀ ਤਵੀ ਤੇ ਬੈਠੇ ਸਨ, ਸਹਾਰਾ ਕੀਤਾ ਸੀ ਪਰਮਾਤਮਾ ਦੇ ਨਾਮ ਦਾ, ਉਹ ਸਾਨੂੰ ਤੱਤੀ ਵਾ ਨਹੀਂ ਲੱਗਣ ਦਿੰਦੇ। ਸ਼ਬਦ ਸਰਵਣ ਕਰਦੇ ਹਾਂ ਕਿ ਨਾਮ ਜਪਾਵੇ ਸਤਿਗੁਰ ਆਪੇ, ਨਾਮ ਜਪਾਵੇ ਸਤਿਗੁਰ ਆਪੇ।